ਦੋਸਤੋ, ਇਹ ਜਿਹੜੀ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਰਹੇ ਹੋ ਨਾ, ਪਤਨੀ ਦੀ ਨਾ ਅਚਾਨਕ ਰਾਤ ਨੂੰ ਦੋ ਵਜੇ ਅੱਖ ਖੁੱਲ੍ਹਦੀ ਆ ਤੇ ਉਹ ਕੀ ਵੇਖਦੀ ਆ ਕਿ ਉਸਦਾ ਪਤੀ ਉਸਦੇ ਬੈੱਡ 'ਤੇ ਨਹੀਂ ਸੀ, ਤੇ ਉਹ ਹੈਰਾਨ ਹੋ ਕੇ ਉੱਠ ਕੇ ਬਾਹਰ ਆ ਕੇ ਦੇਖਦੀ ਆ ਕਿ ਉਸਦਾ ਪਤੀ ਬਾਹਰ ਡਾਈਨਿੰਗ ਟੇਬਲ 'ਤੇ ਬੈਠਾ ਹੁੰਦਾ ਹੈ ਤੇ ਉਹ ਚਾਹ ਦਾ ਕੱਪ ਹੱਥ ਵਿੱਚ ਫੜੀ ਅੰਤਰ ਧਿਆਨ ਕਰਕੇ ਕੰਧ ਵੱਲ ਘੂਰ ਰਿਹਾ ਹੁੰਦਾ ਹੈ। ਤੇ ਦੋਸਤੋ, ਰਾਤ ਬੜੀ ਹੀ ਸ਼ਾਂਤੀ ਤੇ ਸੁੰਨਸਾਨ ਹੁੰਦੀ ਹੈ ਤੇ ਉਹ ਚੁੱਪਚਾਪ ਆਪਣੇ ਪਤੀ ਨੂੰ ਨਾ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਦੂਰੋਂ ਦੇਖ ਰਹੀ ਹੁੰਦੀ ਹੈ ਤੇ ਅੱਖਾਂ 'ਚੋਂ ਵਹਿੰਦੇ ਹੋਏ ਹੰਝੂਆਂ ਨੂੰ ਪੂੰਝਦੇ ਹੋਏ ਵੇਖ ਰਹੀ ਹੁੰਦੀ ਹੈ। ਤੇ ਬਾਅਦ ਵਿੱਚ ਉਹ ਦੱਬੇ ਪੈਰੀ ਆਪਣੇ ਪਤੀ ਦੇ ਕੋਲ ਗਈ ਤੇ ਉਸਦੇ ਸਿਰ 'ਚ ਹੱਥ ਫੇਰ ਕੇ ਬੋਲੀ, ਕਹਿੰਦੀ ਕਿ ਕੀ ਹੋ ਗਿਆ ਜੀ, ਅੱਧੀ ਰਾਤ ਨੂੰ ਕਿਹੜੀਆਂ ਸੋਚਾਂ 'ਚ ਗੁੰਮ ਹੋ ਗਏ ਹੋ? ਤੇ ਦੋਸਤੋ, ਪਤੀ ਨੇ ਨਾ ਚਾਹ ਤੋਂ ਨਜ਼ਰਾਂ ਉਠਾਈਆਂ ਤੇ ਤੇ ਆਪਣੀ ਪਤਨੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਪਿਆਰ ਨਾਲ ਬੋਲਿਆ ਕਿ ਤੈਨੂੰ ਯਾਦ ਹੈ ਕਿ ਚੌਦਾਂ ਸਾਲ ਪਹਿਲਾਂ ਤੂੰ ਇੱਕੀਆਂ ਸਾਲਾਂ ਦੀ ਸੀ। ਪਤੀ ਦਾ ਪਿਆਰ ਵੇਖ ਕੇ ਪਤਨੀ ਠੰਡਾ ਸਾਹ ਲੈਂਦੇ ਹੋਏ ਬੋਲਦੀ ਹੈ ਕਿ ਹਾਂ ਹਾਂ ਮੈਨੂੰ ਯਾਦ ਹੈ। ਥੋੜ੍ਹੀ ਦੇਰ ਖਾਮੋਸ਼ ਰਹਿ ਕੇ ਪਤੀ ਨੇ ਫਿਰ ਤੋਂ ਕਿਹਾ, ਕਹਿੰਦਾ ਕਿ ਯਾਦ ਹੈ ਤੇਰੇ ਪਿਓ ਨੇ ਆਪਾਂ ਨੂੰ ਇਕੱਠਿਆਂ ਦੋਵਾਂ ਨੂੰ ਕਾਰ ਵਿੱਚ ਘੁੰਮਦੇ ਦੇਖ ਲਿਆ ਸੀ। ਤਾਂ ਪਤਨੀ ਫਿਰ ਬੋਲੀ ਕਿ ਹਾਂ ਹਾਂ ਮੈਨੂੰ ਯਾਦ ਹੈ। ਤੇ ਪਤੀ ਫਿਰ ਬੋਲਿਆ ਕਿ ਯਾਦ ਹੈ ਉਹਨਾਂ ਨੇ ਕਿਵੇਂ ਮੇਰੇ ਸਿਰ 'ਤੇ ਬੰਦੂਕ ਰੱਖ ਕੇ ਬੋਲਿਆ ਸੀ ਕਿ ਜਾਂ ਤਾਂ ਮੇਰੀ ਕੁੜੀ ਨਾਲ ਵਿਆਹ ਕਰਾ ਲੈ, ਨਹੀਂ ਤਾਂ ਚੌਦਾਂ ਸਾਲ ਲਈ ਚੱਕੀ ਪੀਹਣ ਲਈ ਤਿਆਰ ਹੋ ਜਾ। ਤੇ ਦੋਸਤੋ, ਪਤਨੀ ਬੋਲੀ ਕਿ ਹਾਂ ਹਾਂ ਮੈਨੂੰ ਇਹ ਵੀ ਯਾਦ ਹੈ। ਤੇ ਅਖੀਰ ਵਿੱਚ ਆਪਣੇ ਹੰਝੂਆਂ ਦੀ ਲੜੀ ਪੂੰਝਦੇ ਹੋਏ ਬੋਲਿਆ ਕਿ ਅੱਜ ਮੈਂ ਹਿਸਾਬ ਜਿਹਾ ਲਾ ਰਿਹਾ ਸੀ ਕਿ ਅੱਜ ਮੈਂ ਛੁੱਟ ਗਿਆ ਹੁੰਦਾ। ਤੇ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਦੀ ਸਮਝ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।